ਜਿਹੜੀ ਆ ਖਾਸ ਕਰਕੇ ਸਾਡੇ ਜ਼ਿਲ੍ਹੇ 'ਚ ਬਹੁਤ ਜ਼ਿਆਦਾ ਯੂਰੀਏ ਦੀ ਕਿੱਲਤ ਆ। ਉਹ ਯੂਰੀਆ ਜਿਹੜਾ ਵਾ ਉਹਨੂੰ ਪੂਰਾ ਕਰਾਇਆ ਜਾਵੇ, ਉਹਦੇ ਵਿੱਚ ਕੀ ਪ੍ਰੋਬਲਮ ਆ।
ਪ੍ਰਧਾਨ ਜੀ, ਅੱਜ ਕਿਹੜੇ ਮੰਗ ਮਸਲੇ ਜਿਨ੍ਹਾਂ ਕਰਕੇ ਆਪਾਂ ਗੁਰਦਾਸਪੁਰ ਰਵਾਨਗੀ ਕਰਨੀ ਹੈ?
ਦੇਖੋ, ਇੱਕ ਤੇ ਜਿਹੜਾ ਗੰਨੇ ਦੀ ਸਰਕਾਰੀ ਮਿੱਲਾਂ ਦੀ ਪੇਮੈਂਟ ਆ, ਲਗਭਗ 200 ਕਰੋੜ ਰੁਪਏ ਦੇ ਲਾਗੇ ਆ, ਜਿਹੜੀ ਪੂਰੀ ਪੂਰੀ ਪੇਮੈਂਟ ਦੇਣ ਵਾਲੀ ਆ, ਸਰਕਾਰ ਨੇ ਉਹ ਨਹੀਂ ਦਿੱਤੀ। ਇੱਕ ਸਾਡੀ ਗੰਨੇ ਦੀ ਸਬਸਿਡੀ ਜਿਹੜੀ ਸਰਕਾਰ ਨੇ ਮੰਨੀ ਸੀ 61 ਰੁਪਏ, ਉਹ ਲਗਭਗ 120 ਕਰੋੜ ਰੁਪਈਆ ਉਹ ਆ। ਉਹ ਵੀ ਅਸੀਂ ਬੜੀ ਵਾਰੀ ਮੰਗ ਪੱਤਰ ਦਿੱਤੇ ਆ, ਬਹੁਤ ਜੱਦੋਜਹਿਦ ਕੀਤੀ ਅਸੀਂ। 4 ਮਹੀਨੇ ਹੋ ਗਏ ਆ ਮਿੱਲ ਬੰਦ ਹੋਈ ਨੂੰ ਤੇ ਲਗਭਗ 8-9 ਮਹੀਨੇ ਹੋ ਗਏ ਆ ਜਿਹੜੇ ਸਾਡੇ ਪੈਸੇ ਆ ਫਸੇ ਸਰਕਾਰ ਵੱਲ। ਉਹਦੇ ਸੰਬੰਧ ਚ ਇੱਕ ਸਰਕਾਰ ਨੇ ਜਿਹੜੀ ਇੱਕ ਹੋਰ ਬਾਕੀ ਸਾਡਾ ਦੇਣਾ ਤੇ ਕੀ ਆ, ਵੱਡੇ ਸਾਡੀ ਜ਼ਮੀਨਾਂ ਖੋਹਣ ਦੇ ਇਹਨਾਂ ਦੇ ਉੱਤੇ ਇਹਨਾਂ ਨੇ ਲੈਂਡ ਪੂਲਿੰਗ ਜਿਹੜਾ ਇੱਕ ਪਾਲਿਸੀ ਕੱਢੀ ਆ, ਉਹਦਾ ਵੀ ਅੱਜ ਵਿਰੋਧ ਆ। ਆਉਣ ਵਾਲਾ ਜਿਹੜਾ ਝੋਨਾ ਸਾਡਾ, ਜਿਹੜਾ ਪਿਛਲੇ ਸਾਲ ਝੋਨੇ ਦੀ ਲੁੱਟ ਹੋਈ ਆ, ਉਹਦੇ ਸੰਬੰਧ ਵਿੱਚ ਸਰਕਾਰ ਨੂੰ ਅੱਜ ਅਸੀਂ ਮੰਗ ਪੱਤਰ ਦੇਣਾ ਵਾ ਕਿ ਜਿਹੜਾ ਝੋਨੇ ਦੀ ਖਰੀਦ ਆ, ਉਹਦੇ ਵਾਸਤੇ ਹੁਣ ਤੋਂ ਹੀ ਤਿਆਰੀਆਂ ਕੀਤੀਆਂ ਜਾਣ, ਝੋਨਾ ਜਿਹੜਾ ਵਾ ਉਹ ਸਾਡਾ ਫੁੱਲ ਰੇਟ ਤੇ ਲਿਆ ਜਾਵੇ। ਇਹ ਜਿਹੜੀਆਂ ਸਾਡੇ ਅੱਜ ਚਾਰ ਪੰਜ ਇਸ਼ੂ ਆ, ਇੱਕ ਯੂਰੀਏ ਦਾ ਬਹੁਤ ਤਗੜਾ ਇਸ਼ੂ ਚੱਲਣ ਡਿਆ, ਜਿਹੜਾ ਲਗਭਗ ਗੁਰਦਾਸਪੁਰ ਜ਼ਿਲ੍ਹੇ 'ਚ ਬਹੁਤੇ ਬੰਦਿਆਂ ਨੂੰ ਯੂਰੀਆ ਹੀ ਨਹੀਂ ਮਿਲੀ। ਅੱਜ ਉਹਦੇ ਸੰਬੰਧ ਵਿੱਚ ਵੀ ਡੀਸੀ ਸਾਹਿਬ ਨੂੰ ਕਹਾਂਗੇ ਵੀ ਸਾਡੇ ਕਿਉਂ ਇਹ ਮਾਰ ਪੈਣ ਡਈ, ਜਿਹੜੀ ਯੂਰੀਆ ਕਿਉਂ ਨਹੀਂ ਮਿਲਦੀ। ਇਹ ਸਾਡੀਆਂ ਜਿਹੜੀਆਂ ਅੱਜ ਮੇਨ ਪੰਜ ਛੇ ਮੰਗਾਂ ਵਾ, ਉਹ ਲੈ ਕੇ ਅੱਜ ਬੱਬਰੀ ਬਾਈਪਾਸ ਤੇ ਅਸੀਂ ਧਰਨਾ ਲਾਵਾਂਗੇ। ਉੱਤੋਂ ਪ੍ਰਸ਼ਾਸਨ ਨਾਲ ਕੀ ਗੱਲ ਹੁੰਦੀ, ਕੀ ਗੱਲ ਨਿਬੜਦੀ, ਉਹ ਸਾਨੂੰ ਸ਼ਾਮ ਨੂੰ ਪਤਾ ਲੱਗੂਗਾ।
ਜੇ ਉਹ ਤੁਹਾਡੀਆਂ ਮੰਗਾਂ ਨਹੀਂ ਮੰਨਦੇ, ਅਗਲਾ ਤੁਹਾਡਾ ਕਦਮ ਕੀ ਰਹੇਗਾ?
ਵੇਖੋ, ਜੇ ਸਾਡੀ ਕੋਈ ਮਨ ਮਨੌਤੀ ਨਹੀਂ ਹੁੰਦੀ, ਫਿਰ ਸਾਡਾ ਕੰਟੀਨਿਊ ਜਿਹੜਾ ਅਣਮਿੱਥੇ ਸਮੇਂ ਲਈ ਧਰਨਾ ਲੱਗਾ ਰਹੂਗਾ ਉੱਥੇ ਹੀ।
ਅੱਜ ਕੀ ਮੰਗ ਮਸਲੇ ਆ ਜਿਹਦੇ ਕਰਕੇ ਆਪਾਂ?
ਮੈਂ ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਪ੍ਰਧਾਨ ਸੋਨੂ ਚੱਢਾ। ਅੱਜ ਜੀ ਇੱਕ ਸਾਡੇ ਸਬਸਿਡੀ ਪੰਜਾਬ ਸਰਕਾਰ ਨੇ ਗੰਨੇ ਦੀ 61 ਰੁਪਏ ਤੇ 50 ਪੈਸੇ ਜਿਹੜੀ ਉਹਨੂੰ ਦੇਣੀ ਸੀ, ਲਗਭਗ 7-8 ਮਹੀਨੇ ਹੋ ਚੁੱਕੇ ਆ ਤੇ ਸਾਡੇ ਖਾਤਿਆਂ 'ਚ ਅਜੇ ਤੱਕ 1 ਰੁਪਈਆ ਨਹੀਂ ਉਹਨਾਂ ਨੇ ਪਾਇਆ। ਅਸੀਂ ਸਾਰੀ ਕਲਸੀ ਜੀ ਨੂੰ, ਡੀਸੀ ਸਾਹਿਬ ਨੂੰ, ਮੰਤਰੀ ਘੁੱਡੀਆਂ ਸਾਹਿਬ ਨੂੰ ਵੀ ਉੱਥੇ ਤੱਕ ਮਿਲਿਆ, ਪਰ ਅਜੇ ਤੱਕ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਉਹਦੇ ਰੋਸ ਵਜੋਂ ਅੱਜ ਅਸੀਂ ਜਿਹੜਾ ਵਾ ਬੱਬਰੀ ਬਾਈਪਾਸ ਤੇ ਵਿਸ਼ਾਲ ਧਰਨਾ ਜਿਹੜਾ ਦੇਣ ਜਾ ਰਹੇ ਹਾਂ।
ਇਹ ਕਿੰਨੇ ਚਿਰ ਵਾਸਤੇ ਆਪਾਂ ਧਰਨਾ?
ਇਹ ਅਣਮਿੱਥੇ ਸਮੇਂ ਲਈ ਹੈ, ਜਿੰਨਾ ਚਿਰ ਸਾਡੇ ਖਾਤਿਆਂ 'ਚ ਪੈਸੇ ਨਹੀਂ ਆਉਂਦੇ, ਉਨਾ ਚਿਰ ਤੱਕ ਨਹੀਂ ਉੱਠਾਂਗੇ। ਦੂਸਰੀ ਗੱਲ ਇੱਕ ਯੂਰੀਆ ਦੀ, ਜੋ ਸਾਡੇ ਗੁਰਦਾਸਪੁਰ ਜ਼ਿਲ੍ਹੇ 'ਚ ਯੂਰੀਆ ਦੀ ਬਹੁਤ ਘਾਟ ਵਾ, ਸਾਨੂੰ ਯੂਰੀਆ ਨਹੀਂ ਮਿਲੀ। ਜਿੱਥੇ ਬਾਈ ਇਲੈਕਸ਼ਨ ਹੋ ਰਹੇ ਆ ਤਰਨ ਤਾਰਨ, ਉਹ ਜਿਹੇ ਇਲਾਕਿਆਂ 'ਚ ਜਿਹੜੀ ਯੂਰੀਆ ਖੜ ਕਰਕੇ ਉੱਥੇ ਦੇਣ ਦੇ, ਤੇ ਸਾਡੇ ਜ਼ਿਲ੍ਹੇ ਦਾ ਬਹੁਤ ਮਾੜਾ ਜਿਹੜਾ ਹਾਲ ਆ।
ਕੀ ਮੰਗ ਕੀ ਕਰਦੇ?
ਮੰਗ ਇਹੋ ਕਰਦੇ ਆ ਮੈਂ ਯੂਰੀਆ ਤੇ ਜਿਹੜੀ ਸਾਡੀ ਫੌਰਨ ਮੰਗ ਆ, ਉਹ ਜਿਹੜੇ 61 ਰੁਪਏ ਆ, ਉਹ ਸਾਨੂੰ ਅੱਜ ਹੀ ਪਾਏ ਜਾਣ ਤੇ ਫਿਰ ਧਰਨਾ ਜਿਹੜਾ ਅਸੀਂ ਚੁੱਕਾਂਗੇ।
ਕੀ ਨਾਮ ਤੇ ਕੀ ਹੋਗਾ ਆਪਣਾ?
ਮੈਂ ਜੀ ਤਰਨਜੀਤ ਸਿੰਘ, ਮਾਝਾ ਕਿਸਾਨ ਸੰਘਰਸ਼ ਕਮੇਟੀ ਤੋਂ।
ਕੀ ਅੱਜ ਮੰਗਾਂ ਨੇ ਜਿਨ੍ਹਾਂ ਵਾਸਤੇ ਤੁਸੀਂ ਗੁਰਦਾਸਪੁਰ?
ਮੰਗਾਂ ਸਾਡਾ ਜਿਹੜਾ 106 ਕਰੋੜ ਕਿਸਾਨਾਂ ਦਾ 61 ਰੁਪਏ 50 ਪੈਸੇ ਸਰਕਾਰ ਦੇ ਨਹੀਂ ਰਹੀ। ਕਈ ਵਾਰੀ ਮੰਗ ਪੱਤਰ ਦਿੱਤਾ ਤੇ ਜਿਹੜੀ ਲੈਂਡ ਪੂਲਿੰਗ ਨੀਤੀ ਜਿਹੜੀ ਚੱਲੀ, ਉਹਦੇ ਵਿਰੋਧ ਦੇ ਵਿੱਚ ਇਹ ਰੋਸ ਧਰਨਾ ਦਿੱਤਾ ਜਾ ਰਿਹਾ। ਕਿਸਾਨਾਂ ਨਾਲ ਜਿਹੜੀ ਸਰਕਾਰ ਧੱਕਾ ਕਰ ਰਹੀ ਹੈ, ਕਿਸਾਨਾਂ ਨੂੰ ਬੇਘਰ ਕਰ ਰਹੀ, ਬੇਘਰ ਕਰ ਰਹੀ ਹੈ। ਇਹ ਬਿਲਕੁਲ ਬੇਘਰ ਸਰਕਾਰ ਆਈ ਹੈ ਜਿਹੜੀ ਕਿਸਾਨਾਂ ਨਾਲ ਸਿੱਧਾ ਸਮਾਂ ਧੱਕਾ ਕਰ ਰਹੀ ਹੈ।
ਕੀ ਕਾਰਨ ਹੈ ਕਿ ਮਤਲਬ ਗੱਲਬਾਤ ਤੋਂ ਭੱਜ ਜਾਂਦੀ ਸਰਕਾਰ ਹਰ ਵਾਰੀ?
ਸਰਕਾਰ ਧੱਕਾ ਤੁਹਾਨੂੰ ਪਤਾ ਹੀ ਸਰਕਾਰਾਂ ਕਰਦੀਆਂ ਹੀ ਨੇ ਨਾ, ਉਹ ਕਦੀ ਬਹਿ ਕੇ ਮੀਟਿੰਗ ਕਰਦੇ ਨੇ। ਪੰਜ ਵਾਰੀ ਮੰਗ ਪੱਤਰ ਦੇ ਲਿਆ ਵਾ, ਉਹਨਾਂ ਨੂੰ ਕੋਈ ਅਸਰ ਨਹੀਂ ਹੋ ਰਿਹਾ। ਕਿਸਾਨ ਜਿਹੜੇ ਨੇ ਉਹ 24 24, 25 25 ਹਜ਼ਾਰ ਰੁਪਈਆ ਕਿੱਲੇ ਦਾ ਉਹਨਾਂ ਨੂੰ ਬਚਣਾ ਸੀ, ਉਹ ਜਿਹੜਾ ਉਹ ਸਰਕਾਰ ਨੇ ਦੱਬਿਆ ਵਾ। ਤੇ ਕਿਸਾਨ ਤੇ ਬਿਲਕੁਲ ਵਿਚਾਰੇ ਬਹੁਤ ਤੰਗ ਨੇ ਪੈਸੇ ਪੈਸੇ ਤੋਂ।
ਕੀ ਮੰਗ ਕੀ ਕਰਦੇ?
ਮੰਗ ਇਹੋ ਕਰਨੇ ਵੀ ਸਾਡੇ 61 ਰੁਪਏ 50 ਪੈਸੇ ਜਿਹੜੇ ਨੇ ਤੁਰੰਤ ਸਾਡੇ ਖਾਤਿਆਂ 'ਚ ਪਾਏ ਜਾਣ ਤੇ ਜਿਹੜੀ ਲੈਂਡ ਪੂਲਿੰਗ ਨੀਤੀ ਹੈ ਉਹਨੂੰ ਵਾਪਸ ਲਿਆ ਜਾਏ, ਨਹੀਂ ਤੇ ਬਹੁਤ ਜ਼ਿਆਦਾ ਇਹ ਧਰਨਾ ਜਿਹੜਾ ਲੰਮਾ ਚੱਲੇਗਾ ਤੇ ਸਰਕਾਰ ਨੂੰ ਹੱਥਾਂ ਪੈਰਾਂ ਦੀ ਪਏਗੀ ਜਦੋਂ ਕਿਸਾਨ ਇਕੱਠੇ ਹੋਏ।
ਤੁਗਲਵਾਲ, ਸਰਪ੍ਰਸਤ ਮਾਝਾ ਕਿਸਾਨ ਸੰਘਰਸ਼ ਕਮੇਟੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਇਸ ਧਰਨੇ ਨੂੰ ਲੈ ਕੇ?
ਕਹਿਣਾ ਇਹ ਚਾਹੁੰਦੇ ਆ ਵੀ ਮਾੜੇ ਰਾਜੇ ਨਾਲ ਵਾਹ ਪੈ ਗਿਆ ਸਾਡਾ, ਮਾੜੀ ਸਰਕਾਰ ਨਾਲ ਵਾਹ ਪੈ ਗਿਆ। ਇਹ ਕਰਕੇ ਅਸੀਂ ਤੰਗੀਆਂ ਝਾਕਣ ਡਏ ਆ। ਆਮ ਲੋਕੀ ਕਹਿ ਦਿੰਦੇ ਆ ਵੀ ਸੜਕਾਂ ਨਾ ਬਲੌਕ ਕਰੋ, ਕਿਸੇ ਦਾ ਜੀ ਕਰਦਾ? ਹੁਣ ਕਦੋਂ ਦੇ ਅਸੀਂ ਗੰਨਾ ਸੁੱਟਿਆ ਵਾ, ਇੱਕ ਮਿੰਟ ਉਧਾਰ ਨਹੀਂ ਕਰਦਾ ਸਾਡਾ ਗੰਨਾ। ਜਿਹੜਾ ਬੰਨ੍ਹਣ ਆਉਂਦੇ ਕਿ ਨਹੀਂ ਜਾਂ ਵੱਢਣ ਆਉਂਦੇ ਆ ਜੋ ਹੀ, ਉਸ ਵੇਲੇ ਆਂਹਦੇ ਸਾਨੂੰ ਪੈਸੇ ਦਿਓ। ਤੇ ਸਾਨੂੰ ਸਾਲ ਸਾਲ ਹੋ ਗਿਆ ਵਾ, ਲੋਕਾਂ ਨੂੰ ਲੋੜਾਂ ਵਾ ਤੇ ਪੈਸੇ ਸਾਡੇ ਦੇਣ ਨਹੀਂ ਡਏ। ਫਿਰ ਅੱਗੇ ਰੂਲ ਬਣਦਾ ਸੀ ਵੀ ਚਾਰ ਗੁਣਾ ਪੈਸੇ ਦੇਵਾਂਗੇ ਜ਼ਮੀਨ ਦੇ। ਹੁਣ ਇਹਨਾਂ ਵੱਖਰਾ ਰੂਲ ਕੱਢਤਾ ਵੀ ਜਿਹੜਾ ਕੇਜਰੀਵਾਲ ਆ ਵੀ ਪੈਸਾ ਕੋਈ ਨਹੀਂ ਦੇਣਾ, ਤੁਹਾਨੂੰ ਥਾਂ ਦੇਣਾ ਵਾ 10 ਮਰਲੇ ਕਨਾਲ, 10 ਥਾਂ ਹੀ ਚੱਟਣਾ ਵਾ। ਫਿਰ ਆ ਝੋਨਾ ਜਿਹੜਾ ਵਾ, ਹੁਣ ਉਦਾਂ ਹੀ ਕਣਕ ਭਰੀ ਆ ਸੈਲਰਾਂ 'ਚ, ਚੁੱਕਦੇ ਨਹੀਂਗੇ। ਮੁੜ ਕੇ ਇਹਨਾਂ ਨੇ ਕਹਿਣਾ ਸਪੇਸ ਹੈ ਨਹੀਂ ਤੇ ਸਾਨੂੰ ਲੁੱਟ ਲੈਣਾ। ਜਿੱਦਾਂ ਪਿਛਲੀ ਵਾਰ 1100 ਰੁਪਈਆ ਸਾਡੀ ਬਾਸਮਤੀ ਗਈ ਤੇ 300-400 ਝੋਨੇ ਦਾ ਵੀ ਗਿਆ ਕੁਇੰਟਲ ਦਾ। ਉਹ ਹਾਲ ਇਹਨਾਂ ਸਾਡੇ ਨਾਲ ਕਰਨਾ। ਹੁਣ ਅਸੀਂ ਇਹ ਕੰਮ ਨਹੀਂ ਹੋਣ ਦੇਣਾ। ਇਹ ਕਰਕੇ ਅਸੀਂ ਇਹ ਜਿਹੜੇ ਧਰਨਾ ਲਾ ਰਹੇ ਆ ਕਿ ਸਾਨੂੰ ਇਹ ਜਿਹੜੇ ਆ ਹੱਕ ਮਿਲਣੇ ਚਾਹੀਦੇ ਆ, ਸਾਡੇ ਪੈਸੇ ਕਿਸਾਨਾਂ ਦੇ ਪੈਣੇ ਚਾਹੀਦੇ ਆ ਤੇ ਸਾਨੂੰ ਇਹ ਜਿੰਨੇ ਸੈਲਰ ਵਾ ਇਹ ਖਾਲੀ ਕਰਾਉਣ ਤੇ ਸਪੇਸ ਦੇਣ। ਇਸ ਕਰਕੇ ਅਸੀਂ ਇਕੱਤਰ ਹੋਏ ਹਾਂ।